ਕਤੀ ਨਾਇਰ ਨੂੰ ਕੈਪਟਾ ਟ੍ਰਾਂਸਪੋਰਟਾ ਵੀਡੀਓ ਚ ਦਿਖਾਈ ਦੇ ਰੇ ਇਹਨੇ ਪੰਜਾਬੀ ਗਾਇਕ ਆ ਰੁਪਿੰਦਰ ਹੰਡਾ ਜੋ ਚੱਲਦੇ ਸ਼ੋਅ ਨੂੰ ਛੱਡ ਕੇ ਚਲੇ ਗਏ ਜਾਣ ਤੋਂ ਪਹਿਲਾਂ ਰੁਪਿੰਦਰ ਹੰਡਾ ਗੁੱਸੇ ਚ ਦਿਖਾਈ ਦਿੱਤੇ ਅਤੇ ਮਾਈਕ ਨੂੰ ਸਟੇਜ ਤੇ ਵਗਾ ਕੇ ਮਾਰਿਆ ਪੂਰੀ ਅਣਕੱਟ ਵੀਡੀਓ ਦਿਖਾਉਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਨੇ ਹਾਂ ਕਿ ਇਹ ਵੀਡੀਓ ਕੈਨੇਡਾ ਦੇ ਐਡਮਿੰਟਨ ਦੀ ਦੱਸੀ ਜਾ ਰਹੀ ਹੈ ਜਿੱਥੇ ਇੱਕ ਨਿੱਜੀ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਰੁਪਿੰਦਰ ਹੰਡਾ ਪਹੁੰਚੇ ਸਨ ਪਰ ਸਟੇਜ ਤੇ ਕੁਝ ਮਹਿਲਾਵਾ ਦੇ ਨਾਲ ਕਹਾ ਸੁਣੀ ਹੋ ਜਾਂਦੀ ਹੈ ਸੋਸ਼ਲ ਮੀਡੀਆ ਤੇ ਕੁਝ ਲੋਕ ਕਹਿ ਰਹੇ ਨੇ ਮਾਮਲਾ ਲੇਟ ਆਉਣ ਤੋਂ ਸ਼ੁਰੂ ਹੋਇਆ ਤੇ ਕੁਝ ਕਹਿ ਰਹੇ ਨੇ ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਖੈਰ ਹਾਲੇ ਕੁਝ ਵੀ ਸਾਫ਼ ਤੇ ਸਪਸ਼ਟ ਨਹੀਂ ਹੈ ਤੇ ਨਾ ਹੀ ਟੀਮ ਰੁਪਿੰਦਰ ਹਾਂਡਾ ਵੱਲੋਂ ਇਸ ਦੀ ਕੋਈ ਜਾਣਕਾਰੀ ਦਿੱਤੀ ਗਈ ਹੈ ਪਰ ਤੁਸੀਂ ਇਸ ਵੀਡੀਓ ਨੂੰ ਦੇਖੋ ਅਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਤੁਹਾਨੂੰ ਕੀ ਲੱਗਦਾ ਹੈ ਕਿ ਉਹ ਗੁੱਸੇ ਵਿੱਚ ਰੁਪਿੰਦਰ ਹਾਂਡਾ ਮਾਈਕ ਸੁਟ ਕੇ ਮੌਕੇ ਤੋਂ ਚਲੇ ਜਾਂਦੇ ਨੇ ਮੇਰੀ ਮੇਰਾ ਕੱਲ ਕੈਲਗਰੀ ਸ਼ੋ ਸੀਗਾ ਔਰ ਕੈਲਗਰੀ ਮੈਂ ਪਰਫਾਰਮ ਕਰਕੇ 10.5 ਹੋਣੀ 11 ਸਟਰੀ ਤੋਂ ਥੱਲੇ ਉਤਰਿਆ ਔਰ ਜਿਨ੍ਹਾਂ ਨੇ ਸ਼ੋ ਕਰਾਇਆ ਉਹ ਇੱਥੇ ਨਹੀਂ ਅੱਜ ਵੀਲੇ ਮੌਜੂਦ ਨਹੀਂ ਇਹ ਪੇਮੈਂਟ ਦੀ ਗੱਲ ਕਰ ਰਹੀ ਆ ਨਾ ਉਹਨਾਂ ਨੂੰ ਇਹ ਪੁੱਛੋ ਉਹਨਾਂ ਕੋ ਮੈਂ ਕਿੰਨੀ ਪੇਮੈਂਟ ਲਈ ਹੈ ਸਾਰੀ ਦੀ ਸਾਰੀ ਡਿਊ ਪਈ ਆ ਸਾਰੀ ਦੀ ਸਾਰੀ ਪੇਮੈਂਟ ਔਰ ਉਹ ਮੇਰੇ ਮੂੰਹ ਤੇ ਕਹਦੇ ਸੀ ਅੱਜ ਤੱਕ ਮੈਂ ਇਦਾਂ ਦਾ ਆਟੂ ਸੀ ਦੇਖਿਆ ਜਿਹੜਾ ਕਿਨਾ ਪੇਮੈਂਟ ਲੇਪ ਉਹਦਾ ਸ਼ੋਅ ਕਰ ਗਿਆ ਇਟਸ ਨੋਟ ਅਬਾਊਟ ਪੇਮੈਂਟ ਇਟਸ ਨੋਟ ਅਬਾਊਟ ਮਨੀ ਇਟਸ ਆਲ ਅਬਾਊਟ ਯਰ ਲਵ

ਤੁਨ ਸਾਰਿਆਂ ਨੂੰ ਬਹੰਜੇ ਇੱਕ ਮਿੰਟ ਮੈਂ ਸਿਰਫ ਐਕਸਕਿਊਜ਼ ਮੀ ਹਲੋ ਹਾਂਜੀ ਕੱਲ ਤੇ ਪੇਮੈਂਟ ਕੀਤੀ ਆ ਬਿਲਕੁਲ ਪੇਮੈਂਟ ਦਾ ਪ੍ਰੂਫ ਪਈਆ ਜਿਹੜੇ ਇਹਨਾਂ ਦੇ ਕੈਲਗਰੀ ਵਾਲਾ ਪ੍ਰੋਮੋਟਰ ਹੈ ਉਹਨਾਂ ਨੇ ਕਿੰਨਾ ਪਹਿਲਾਂ ਪੇਮੈਂਟ ਸਾਰੀ ਪਹੁੰਚਾ ਦਿੱਤੀ ਪਰ ਇਹਨਾਂ ਦਾ ਕੋਈ ਕਸੂਰ ਨਹੀਂ ਹੈ ਨਾ ਇਹ ਸਾਡੇ ਲਈ ਆਏ ਨੇ ਆਪਾਂ ਇਹਨਾਂ ਨੂੰ ਸੁਣਨਾ ਆ ਉਹਨਾਂ ਦੇ ਕਸੂਰੇ ਉਹਨਾਂ ਦੀ ਗਲਤੀ ਹੋਏਗੀ ਮੈਂ ਮੈਂ ਜਦ ਫੇਰ ਕਰੈਕਸ਼ਨ ਦਊਂਗੀ ਕਿਸੇ ਦੀ ਗਲਤੀ ਨਹੀਂ ਮੇਰੇ ਕੈਲਗਰੀ ਵਾਲੇ ਪ੍ਰੋਮੋਟਰ ਦੀ ਬਿਲਕੁਲ ਕੋਈ ਗਲਤੀ ਨਹੀਂ ਆ ਮੈਂ ਤੁਹਾਡੇ ਸਾਰਿਆਂ ਦੇ ਵਿੱਚ ਵੀ ਖੜੀ ਆ ਮੈਂ ਸਿਰਫ ਉਹਨਾਂ ਦੇ ਮੂੰਹ ਨੂੰ ਖੜੀ ਆ ਹੋਰ ਕਿਸੇ ਦੇ ਮੂੰਹ ਨੂੰ ਨਹੀਂ ਖੜੀ ਔਰ ਦੂਜੀ ਗੱਲ ਮੇਰੀ ਸਾਰਿਆਂ ਨੂੰ ਭੈਣਾ ਮੇਰੀਆਂ ਜੇ ਤੁਸੀਂ ਮੈਨੂੰ ਪਿਆਰ ਕਰ ਮੈਨੂੰ ਪਿਆਰ ਕਰਦੀਆਂ ਤੁਸੀਂ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਐਗਜੈਕਟਲੀ ਐਗਜੈਕਟਲੀ ਗੱਲ ਇਹ ਆ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਮੈਂ ਵੀ ਇੱਕ ਕੁੜੀਆਂ ਤੁਸੀਂ ਵੀ ਕੁੜੀਆਂ ਹੋ ਇਹ ਵੀ ਇੱਕ ਕੁੜੀ ਆ ਆਪਾਂ ਕਿਸੇ ਨੂੰ ਨਹੀਂ ਕਰਨਾ ਉਹਨਾਂ ਨੇ ਵੀ ਬਹੁਤ ਦਿਨਾਂ ਦੀ ਮਿਹਨਤ ਹੈ ਅਗਰ ਤੁਸੀਂ ਅੱਜ ਇੱਥੇ ਖੜੇ ਹੋ ਇਹ ਵੀ ਉਹਨਾਂ ਦੀ ਮਿਹਨਤ ਹੈ ਅਸੀਂ ਕਿਸੇ ਨੂੰ ਨਹੀਂ ਆਪਾਂ ਪਰੇਸ਼ਾਨ ਕਰਨਾ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿਉਂਕਿ ਇਹ ਕਿਹੜਾ ਪਹਿਲੀ ਵਾਰੀ ਸ਼ੁਕਰੀਆ ਕਰਨਾ ਕਿ ਬਾਰਾਂ ਦੇ ਸੋਨੀਆਂ ਸਵੇਰੇ ਤਿੰਨ ਵਜੇ ਉੱਠ ਗਰੀਆਂ ਇਹ ਨਹੀਂ ਕੈਲਗਰੀ ਬਾਰੇ ਪ੍ਰੋਫੈਸਰ ਬੋਲ ਨਹੀਂ ਜਿੱਦ ਤੱਕ ਨਾਇਰ ਨੇ ਤੁਹਾਡਾ ਪ੍ਰੋਫੈਸਰ ਹਾਂਜੀ